ਇਸ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲਈਏ ਜਿਹੜਾ ਕਿ ਮੈਚ ਹੋਇਆ। ਮੈਚ ਦੇ ਵਿੱਚ ਆ ਕੇ ਮੀਂਹ ਪੈ ਗਿਆ। ਮੈਨੂੰ ਤਾਂ ਇਦਾਂ ਲੱਗਿਆ ਕਿ ਲਓ ਬਾਈ, ਮੈਂ ਤਾਂ ਸੌਂ ਗਿਆ ਸੀ ਇੱਕ ਵਾਰੀ ਹੌਸਲਾ ਢਾਹ ਕੇ ਨਾ, ਮੈਂ ਕਿਹਾ ਵੀ ਮੈਚ ਨਹੀਂ ਸ਼ੁਰੂ ਹੁੰਦਾ, ਇੰਡੀਆ ਪਾਕਿਸਤਾਨ ਵਾਲਾ ਮੈਚ ਆ। ਪਹਿਲਾਂ ਤਾਂ ਇਹ ਹੋ ਗਿਆ ਕਿ ਕਨਫਿਊਜ਼ ਹੋ ਗਿਆ ਕਿ ਮੋਦੀ ਸਾਹਿਬ ਨੂੰ ਦੇਖ ਲਈਏ ਕਿ ਮੈਚ ਦੇਖ ਲਈਏ, ਉਹ ਟਾਈਮ ਇੱਕੋ ਜਿਹਾ ਸੀ ਨਾ ਦੋਨਾਂ ਦਾ। ਤਾਂ ਫਿਰ ਜਾ ਕੇ ਚਲੋ ਬਾਈ ਮੈਚ ਵਾਲੇ ਪਾਸੇ ਤਾਂ ਮੀਂਹ ਪੈ ਗਿਆ, ਦੂਜੇ ਪਾਸੇ ਕੰਮ ਆਇਆ, ਤਿਲਕਣਬਾਜੀ ਖਾਸੀ ਹੋ ਗਈ ਆ। ਇੰਡੀਆ ਵਾਲੇ ਪਹਿਲਾਂ ਤਿਲਕੀ ਗਏ, ਪਰ ਉਸੇ ਤਿਲਕਣ 'ਚ ਮੈਨੂੰ ਲੱਗਦਾ ਪਾਕਿਸਤਾਨ ਵਾਲੇ ਜ਼ਿਆਦਾ ਤਿਲਕ ਗਏ ਜਲਦੀ।
ਨਹੀਂ, ਦੇਖੋ, ਗੱਲ ਇਹ ਆ ਕਿ ਨਰਿੰਦਰ ਮੋਦੀ ਹੋਰਾਂ ਦਾ ਜਿਹੜਾ ਸਹੁੰ ਚੁੱਕ ਸਮਾਗਮ ਸੀ ਤੇ ਮੈਚ ਦਾ ਜਿਹੜਾ ਸ਼ਡਿਊਲ ਸੀਗਾ, ਉਹ ਬਰੋਬਰ ਹੀ ਸੀਗੇ।
ਜੀ।
ਪਰ ਡਿਲੇ ਹੋ ਗਿਆ ਮੈਚ ਮੀਂਹ ਕਰਕੇ। New York ਦੇ ਵਿੱਚ ਮੀਂਹ ਸੀਗਾ, ਮੈਚ ਪੂਰਾ ਫਸਵਾਂ ਸੀਗਾ।
ਜੀ।
ਵੇਖੋ, ਉੱਥੇ ਮੈਂ ਹੁਣ ਨਾ ਜਦੋਂ ਆਇਆ ਤੇ ਮੈਂ ਪਾਕਿਸਤਾਨੀ ਜਿਹੜੇ ਹੈਗੇ ਨੇ ਬਲੌਗਰ ਨੇ ਤੇ ਇਸ ਤਰ੍ਹਾਂ ਟਿਕਟੋਕਰ ਵੀ ਹੈਗੇ ਆ ਉਹ, ਜਾਂ ਉਹ ਕਹਿ ਲਓ ਕਿ ਟਰੋਲਰ ਵੀ ਬਹੁਤ ਤਕੜੇ ਆ, ਉਹ ਆਪਦੀ ਕ੍ਰਿਕਟ ਟੀਮ ਨੂੰ ਬੜਾ ਟਰੋਲ ਕਰਦੇ ਆ।
ਪੂਰੇ ਟੀਕੇ ਲਾਉਂਦੇ ਆ ਭਰ ਭਰ ਕੇ।
ਆਪਣੇ ਤਾਂ ਕੁਝ ਵੀ ਨਹੀਂ, ਆਪਣੇ ਤਾਂ ਕਰਦੇ ਨੇ, ਜ਼ਿਆਦਾ ਨਹੀਂ ਹੈ, ਕਿਉਂਕਿ ਇੰਡੀਅਨ ਲੋਕ ਨਾ ਥੋੜਾ ਜਿਹਾ ਹੁਣ ਮਾਨ ਸਾਹਿਬ ਮਤਲਬ ਕਿ ਲੈ ਜਾਂਦੇ ਨੇ, ਪਚਾ ਲੈਂਦੇ ਨੇ।
ਜੀ।
ਹਾਰ ਵੀ ਹੋ ਜਾਵੇ, ਅਪਸੈਟ ਵੀ ਕੋਈ ਹੋ ਜਾਵੇ, ਤਾਂ ਇੰਡੀਅਨ ਲੋਕ ਉਹਨੂੰ ਪਚਾ ਲੈਂਦੇ ਆ ਕਿ ਯਾਰ ਇਹ ਗੇਮ ਦਾ ਪਾਰਟ ਆ, ਕੋਈ ਵੱਡੀ ਗੱਲ ਨਹੀਂ, ਕੋਈ ਆਫਤ ਨਹੀਂ ਆ ਗਈ, ਕੋਈ ਅਸਮਾਨ ਨਹੀਂ ਡਿੱਗ ਪੈਣ ਲੱਗਾ। ਉਹ ਕੀ ਆ ਕਿ ਉਹ ਬੜੇ ਦੁਖੀ ਨੇ। ਜਿੰਨੇ ਵੀ ਵਰਲਡ ਕੱਪ ਦੇ, ਅਸੀਂ 92 ਚ ਪਹਿਲਾ ਮੈਚ ਦੇਖਿਆ ਸੀ ਆਪਣੀ ਸੰਭਾਲਾ 'ਚ, ਭਾਰਤ ਤੇ ਪਾਕਿਸਤਾਨ ਜਦੋਂ ਭਿੜੇ, ਉੱਥੋਂ ਹੀ ਜਿਹੜੀ ਕ੍ਰਿਕਟ ਦੀ ਦੁਨੀਆ ਬਿਲਕੁਲ ਬਦਲ ਗਈ ਸੀਗੀ 1992 ਵਾਲੇ ਵਰਲਡ ਕੱਪ 'ਚ। ਉਹ ਉਦੋਂ ਵੀ ਹਾਰ ਗਏ ਜਦੋਂ ਜਵਗਲ ਸ਼੍ਰੀਨਾਥ ਹੁਣੀ ਇਹ ਸਾਰੇ ਹੈਗੇ ਸੀਗੇ ਤੇ ਉਹ ਮੀਆਂਦਾਦ ਨੇ ਛੜੱਪੇ ਜੇ ਵੀ ਮਾਰੇ ਸੀਗੇ ਕਿਰਨ ਮੋਰੇ ਦੇ ਮੋਹਰੇ। ਤਾਂ ਬਈ ਉਦੋਂ ਤੋਂ ਲੈ ਕੇ ਹੁਣ ਤੱਕ ਜੇ ਵੇਖੀਏ ਤੇ ਜਿਹੜੇ ICC ਦੇ ਇਸ ਤਰ੍ਹਾਂ ਦੇ ਵਰਲਡ ਕੱਪ ਦੇ ਮੈਚ ਨੇ, ਉਹਦੇ 'ਚ ਪਾਕਿਸਤਾਨ ਹਾਰ ਜਾਂਦਾ ਹੈ। ਜੇ ਉਹ ਦੁਬਈ ਵਾਲਾ ਮੈਚ ਇੱਕ ਛੱਡ ਦਿਓਗੇ, ਉਹ ਪਾਕਿਸਤਾਨ ਨੇ ਜਿੱਤ ਲਿਆ ਸੀਗਾ। ਤਾਂ ਉਹ ਬੜੇ ਦੁਖੀ ਨੇ ਕਿ ਯਾਰ ਇਹਨਾਂ ਨੂੰ ਹਰਾਓ ਕਿਸੇ ਤਰੀਕੇ ਨਾਲ, ਤੇ ਇੰਡੀਆ ਵਾਲੇ ਸੂਤ ਨਹੀਂ ਆਉਂਦੇ, ਉਹਨਾਂ ਦੇ ਜਰੜੇ ਹੇਠ ਨਹੀਂ ਆਉਂਦੇ। ਤਾਂ ਉਹ ਫਿਰ ਕੀ ਆ ਕਿ ਉਹ ਸਾਰਾ ਗਾਲਾਂ ਬੜੀਆਂ ਗੰਦੀਆਂ ਕੱਢਦੇ ਨੇ ਉਹਨਾਂ ਦੇ ਕੁਛ ਤੇ ਬਲੌਗਰ ਨੇ ਜਿਹੜੇ, ਬੜੀਆਂ ਹੀ ਗੰਦੀਆਂ ਗਾਲਾਂ ਪੰਜਾਬੀ 'ਚ ਕੱਢਦੇ ਉਹਨਾਂ ਨੂੰ। ਕੋਈ ਮੱਥਾ ਫੜ ਕੇ ਬੈਠਾ, ਕੋਈ ਟੈਲੀਵਿਜ਼ਨ ਤੋੜ ਰਿਹਾ, ਕੋਈ ਗਲਾਸੀਆਂ ਭੰਨਣ ਡਿਆ, ਬੁਰੇ ਹਾਲ ਹੁੰਦੇ ਉਹਨਾਂ ਦੇ। ਇਦਾਂ ਲੱਗਦਾ ਜਿਵੇਂ ਉਹਨਾਂ 'ਚ ਪੌਣ ਪੂਣੀ ਆ ਗਈ ਆ ਕੋਈ, ਇਸ ਤਰ੍ਹਾਂ ਦੀ ਕਹਾਣੀ ਹੋ ਜਾਂਦੀ ਹੈ।
ਮਤਲਬ ਜਿਹੜੇ ਇੱਧਰ ਸਾਡੇ ਵਾਲੇ ਪਾਸੇ ਕਹਿੰਦੇ ਵੀ ਪੌਣ ਆ ਗਈ, ਉਹਨਾਂ ਨੂੰ ਪਿੱਛੇ ਛੱਡ ਦਿੰਦੇ ਆ।
ਬਿਲਕੁਲ, ਉਹ ਹਿੱਲ ਜਾਂਦੇ ਨੇ ਜਦੋਂ ਉਹ ਹਾਰਦੇ ਨੇ ਇੰਡੀਆ ਤੋਂ, ਤਾਂ ਉਹ ਹਿੱਲ ਜਾਂਦੇ ਨੇ। ਪਰ ਮੇਰਾ ਮੰਨਣਾ ਹੈ ਕਿ ਦੇਖੋ, ਉੱਥੇ ਜਿਹੜੀ ਪਿੱਚ ਆ ਹਜ਼ੂਰ, ਪਹਿਲੀ ਗੱਲ ਤੇ ਹੈ ਕਿ ਉਹ ਜਿਹੜੀ ਪਿੱਚ ਇਸ ਤਰ੍ਹਾਂ ਦੀ ਹੈ ਜਿੱਥੇ ਕੋਈ ਵੀ ਤੁਸੀਂ ਕਿਆਫਾ ਨਹੀਂ ਲਾ ਸਕਦੇ ਬਾਲ ਦੇ ਬਾਉਂਸ ਦਾ, ਸਪੀਡ ਦਾ।
ਠੀਕ ਹੈ ਨਾ ਜੀ? ਉੱਥੇ ਐਵਰੇਜ ਸਕੋਰ ਹੈ ਜਿਹੜਾ ਮੇਰੇ ਖਿਆਲ ਦੇ ਨਾਲ 105 ਕੇ 7 ਸੀ ਤੇ ਹਾਈਐਸਟ ਹੈ ਜਿਹੜਾ 135 ਆ। ਇੰਨਾ ਬੁਰਾ ਹਾਲ ਆ ਪਿੱਚ ਦਾ, ਕਿਉਂਕਿ ਅਮਰੀਕਾ 'ਚ ਸਾਰਾ ਕੁਝ ਉਹਨਾਂ ਨੇ ਆਰਜ਼ੀ ਤੌਰ ਤੇ ਹੀ ਕਹਿ ਲਓ ਕਿ ਤਿਆਰ ਕੀਤਾ ਜਲਦੀ ਜਲਦੀ, ਕ੍ਰਿਕਟ ਤੇ ਉੱਥੇ ਹੁੰਦੀ ਨਹੀਂ ਹੈ, ਤੇ ਉਹ ਬੜੀਆਂ ਮਤਲਬ ਕਿ ਅਜੀਬੋ ਗਰੀਬ ਜਿਹੀਆਂ ਪਿੱਚਾਂ ਨੇ।
ਜੀ।
ਤਾਂ ਉੱਥੇ ਇਮਤਿਹਾਨ ਹੁੰਦਾ ਹੈ ਜਿਵੇਂ ਮਤਲਬ ਕਿ ਗੇਂਦਬਾਜ਼ੀ ਦਾ, ਕੈਪਟਨਸੀ ਉਹਦੇ 'ਚ, ਕਿਉਂਕਿ ਜਿਹੜਾ ਇਸ ਤਰ੍ਹਾਂ ਦਾ ਬਾਉਂਸ ਆਉਂਦਾ, ਜਿੰਨਾ ਕ੍ਰਿਕਟ ਖੇਡੀ ਹੁੰਦੀ ਉਹਨਾਂ ਨੂੰ ਪਤਾ ਹੁੰਦਾ ਕਿ ਇਸ ਤਰ੍ਹਾਂ ਦਾ ਜਿਹੜਾ ਬਾਉਂਸ ਆਉਂਦਾ ਹੈ ਕਿਆਫੇ ਤੋਂ ਬਾਹਰ ਵਾਲਾ, ਕਿ ਕਿੱਥੇ ਕਿਹੜਾ ਫੀਲਡਰ ਕਿੰਨੇ ਸਮੇਂ ਲਈ ਲਾਇਆ ਜਾਵੇ, ਸਲਿੱਪਾਂ ਕਿੰਨੀਆਂ ਲਾਈਆਂ ਜਾਣ, ਉਹਦੇ 'ਚ ਰੋਹਿਤ ਦਾ ਕੋਈ ਸਾਨੀ ਨਹੀਂ ਹੈਗਾ।
ਜੀ। ਜੀ।
ਉਹਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੜ੍ਹਿਆ ਸੀਗਾ। ਫਿਰ ਰਿਸਕ ਲੈ ਰਹੇ ਸੀਗੇ ਸਾਰੇ ਪਲੇਅਰ, ਉਹਨਾਂ 'ਚੋਂ Rishabh Pant ਦਾ ਰਿਸਕ ਕੰਮ ਕਰ ਗਿਆ, ਉਹ ਲੱਪੇਬਾਜ਼ੀ ਕਰਕੇ ਰਨ ਦੇ ਗਿਆ।
ਜੀ।
ਸੋ ਇਹ ਚੀਜ਼ਾਂ ਨੇ ਕਿ ਗੇਂਦਬਾਜ਼ਾਂ ਦਾ ਮੁਕਾਬਲਾ ਸੀਗਾ, ਉਹਨਾਂ ਦੀ ਵੀ ਬੋਲਿੰਗ ਬੜੀ ਚੋਟੀ ਦੀ ਰਹੀ ਹੈ ਬੋਲਿੰਗ, ਚਾਹੇ ਆਮਿਰ ਹੈ, ਅਫਰੀਦੀ ਆ, ਰਾਊਫ ਅੱਛੀ ਬਾਲ ਪਾ ਗਿਆ, ਮਤਲਬ ਕਿ ਉਹਨਾਂ ਨੇ ਸਾਰਿਆਂ ਨੇ ਅੱਛੀ ਬਾਲ ਪਾਈ।
ਜੀ
ਪਰ ਕਹਿ ਲਈਏ ਕਿ ਜਿੱਦਾਂ ਇਮਾਦ ਸੀਗਾ ਉਹਨਾਂ ਦਾ, ਤੇ ਇਹ ਇਸ ਤਰ੍ਹਾਂ ਦੇ ਹੈਗੇ ਸੀ ਪਲੇਅਰ ਜਿਨ੍ਹਾਂ ਤੇ ਉਮੀਦ ਸੀ, ਪਰ ਉਹ ਬਿਲਕੁਲ ਕੋਲੈਪਸ ਕਰ ਗਏ।
ਜੀ।
ਸੋ ਇਹ ਜਿਹੜੀ ਕਹਾਣੀ ਆ ਕ੍ਰਿਕਟ ਦੀ ਇਸੇ ਤਰ੍ਹਾਂ ਦੀ ਹੈ ਕਿ ਗੰਦੀ ਪਿੱਚ ਆ ਉਹ, ਤਾਂ ਉਹਦੇ ਤੇ ਇਹੀ ਕੁਝ ਹੋਣਾ ਸੀਗਾ। ਤਾਂ ਉਹਦੇ 'ਚ ਕੁਝ ਚੀਜ਼ਾਂ ਜਿਹੜੀਆਂ ਉਹ ਜਿਵੇਂ ਮੈਂ ਦੱਸਿਆ ਕਿ ਕਪਤਾਨੀ ਹੋਈ ਜਾਂ ਇਹ ਸਾਰੀਆਂ ਚੀਜ਼ਾਂ ਮਾਇਨੇ ਰੱਖਦੀਆਂ, ਤੇ ਉਹਦੇ ਵਿੱਚ ਭਾਰਤ ਵਾਲੇ ਜਿਹੜੇ ਉਹ ਉਹਨਾਂ ਦੇ ਮੁਕਾਬਲੇ 11 ਹੋ ਨਿਬੜੇ, ਇਹ 9 ਰਹਿ ਗਏ, ਬਸ ਆਹੀ ਫਰਕ ਹੈ, ਕੋਈ ਜ਼ਿਆਦਾ ਫਰਕ ਨਹੀਂ ਹੈਗਾ।
ਜੀ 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 ਜੀ। ਇੱਧਰੋਂ ਕਮੈਂਟ ਵੀ ਖਾਸੇ ਆਉਂਦੇ ਪਏ ਆ ਜੀ। ਇੱਕ ਵੀਰ ਉੱਪਰਲੇ ਪਾਸੇ ਕਮੈਂਟ ਕੀਤਾ, ਕਹਿੰਦੇ ਕਿ ਬਾਈ ਕੁਲਵੰਤ ਜੀ ਆ, ਕਹਿੰਦੇ ਕਿ 12 ਕੁ ਵਜੇ ਮੈਂ ਸੋਚਿਆ ਲਓ ਬਾਈ ਬੰਦ ਕਰ ਦਿਓ, ਟੀਮ ਇੰਡੀਆ ਹਾਰ ਰਿਹਾ ਸੀਗਾ, ਸਵੇਰੇ ਪਤਾ ਲੱਗਿਆ ਇੰਡੀਆ ਜਿੱਤ ਗਿਆ। ਕਹਿੰਦੇ ਕਿ ਤੇ ਗਰਾਊਂਡ ਬਹੁਤ ਵੱਡਾ ਸੀ ਜੀ, ਕੈਚ ਹੋ ਜਾਂਦਾ ਆਪਣਾ, ਜਦੋਂ ਆਪਣਾ ਕੈਚ ਹੋ ਜਾਂਦਾ ਜੀ, ਕਹਿੰਦੇ ਕਿ ਛੱਕਾ ਲੱਗਦਾ ਲੱਗਦਾ ਇਹ ਕਹਿੰਦੇ ਪਏ ਆ।
ਉਹਨੇ ਛੱਕੇ ਲੱਗਦੇ ਵੀ ਨਹੀਂ ਉੱਥੇ। ਗਰਾਊਂਡ ਤਾਂ ਮੈਲਬੌਰਨ ਤੋਂ ਵੱਡਾ ਗਰਾਊਂਡ ਤੇ ਨਹੀਂ ਹੈਗਾ,
ਜੀ।
ਕੋਲਕਾਤੇ ਤੋਂ ਵੱਡਾ ਗਰਾਊਂਡ ਤੇ ਨਹੀਂ ਹੈਗਾ, ਮਦਰਾਸ ਤੋਂ ਵੱਡਾ ਗਰਾਊਂਡ ਤੇ ਨਹੀਂ ਹੈਗਾ, ਅਹਿਮਦਾਬਾਦ ਦਾ ਗਰਾਊਂਡ ਵੀ ਬੜਾ ਵੱਡਾ ਹੁੰਦਾ ਸੀਗਾ।
ਜੀ।
ਤੇ ਕਹਿਣ ਦਾ ਮਤਲਬ ਇਹ ਆ ਕਿ ਪਿੱਚ ਦਾ ਹਿਸਾਬ ਕਿਤਾਬ ਹੁੰਦਾ ਹਜ਼ੂਰ, ਇਹੀ ਖਿਡਾਰੀ ਹੈ ਜਿਹੜੇ 100-100 ਮੀਟਰ ਤੱਕ ਵੀ ਮਾਰ ਦਿੰਦੇ ਨੇ ਛੱਕਾ, ਈਜ਼ੀਲੀ ਮਾਰ ਦਿੰਦੇ ਨੇ।
ਜੀ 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 ਜੀ। ਕੇਵਲ ਜੀ ਇਹ ਕਹਿੰਦੇ ਪਏ ਮਿੰਟੂ ਜੀ, ਯੂਐਸ ਦੀਆਂ ਪਿੱਚਾਂ ਦੇ ਉੱਤੇ ਜਿਹੜਾ ਵੀ ਟੀਮ 150 ਸਕੋਰ ਬਣਾ ਲਵੇਗੀ ਉਹ 100% ਜਿੱਤ ਜਾਵੇਗੀ।
ਤਾਂ ਪਰ ਨਹੀਂ, ਉਹ ਬੜੀਆਂ ਗੰਦੀਆਂ ਪਿੱਚਾਂ ਨੇ ਉੱਥੇ। ਜਿਹੜੇ ਬੰਦੇ ਇਹੋ ਜਿਹੀਆਂ ਪਿੱਚਾਂ ਤੇ ਖੇਡਦੇ ਉਹਨਾਂ ਨੂੰ ਪਤਾ ਹੁੰਦਾ ਕਿੰਨਾ ਔਖਾ ਖੇਡਣਾ।
ਜੀ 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 ਜੀ।